ਲੈ ਵੀ ਕਹਿੰਦੇ ਜੱਟ ਜੁਗਾੜੀ ਹੁੰਦੇ ਹੈਗੇ।
ਆ ਕਰੀ ਜਾਂਦੇ ਜੁਗਾੜ ਹੈ।
ਬੰਦਿਆਂ ਦੇ ਪਿੱਛੋਂ ਖੋਲਦੇ ਟਾਪੇ ਸਾਰੇ ਤੇ ਕਹਿੰਦੇ ਤੂੜੀ ਬਾਂਹ ਸਿੱਟਣੀ ਆ, ਤੇ ਉਹ ਹਵਾ ਪੁੱਠੀ ਚੱਲਦੀ ਆ, ਸਾਰਾ ਕੁਝ ਉੱਤੇ ਆਉਂਦਾ ਹੈਗਾ। ਤੇ ਹੁਣ ਪਿੱਛੇ ਆ ਲਾਉਂਦੇ ਝੁੱਕ ਪੱਲੜ ਬੰਨ ਕੇ ਦੇਖਦੇ ਆ ਜੁਗਾੜ ਕਾਮਯਾਬ ਹੁੰਦਾ ਕਿ ਨਹੀਂ ਹੁੰਦਾ। ਕਿਉਂ ਵੀਰ, ਹੋ ਜੂ ਕਾਮਯਾਬ?
ਲੱਗ ਜੂ ਪਤਾ ਜੁਗਾੜ ਹੁੰਦਾ ਕਿ ਨਹੀਂ ਕਾਮਯਾਬ ਇਹ ਹੈ।
ਹੋ ਜੂ ਕਾਮਯਾਬ?
ਦੇਖੋ ਬਈ,
ਦੇਖ ਸਕੀਮਾਂ ਦਾ
ਤੂੰ ਨਾ ਇਹਦੇ ਤੇ ਉਹ ਚੜਾ ਕੇ ਗੱਟਾ ਚੜਾ ਕੇ ਫੇਰ ਬੰਨ ਦੇਣਾ ਸੀ ਬਸ।
ਲੱਗ ਜੂ, ਹੋ ਜੂ ਜੁਗਾੜ ਇਹ।
ਦੋ ਜਾਣੇ ਲਾਈ ਜਾਂਦੇ ਦਿਮਾਗ। ਹੁਣ ਦੇਖੋ ਕਾਮਯਾਬ ਹੁੰਦਾ ਕਿ ਨਹੀਂ ਹੁੰਦਾ। ਉਹ ਸੰਦੀਪ ਨੂੰ ਪਾ ਦੋ ਉੱਤੇ ਉਹਦੇ ਫੜ ਕੇ, ਇਹਨੂੰ ਕਹਿਰਾ ਕਰ ਲਾ। ਮੈਂ ਕਹਿਣਾ
ਰੱਸੀਆਂ ਹੈ।
ਆ ਥੱਲੇ ਅੜ ਗਿਆ, ਵਧੀਆ ਅੜ ਗਿਆ, ਸੋ ਥੱਲੇ ਚ ਪੈ ਗਿਆ, ਨਟ ਚ ਪੈ ਗਿਆ।
ਹਾਂ ਰਜਾ ਤੂੰ ਤਾਂ ਆ ਵੀ ਸਹੀ ਹੈ, ਨਟ ਚ ਪੈ ਗਿਆ ਇੱਧਰ ਵਧੀਆ।
ਆ ਰੱਸੀਆਂ ਉਧਰ ਸਾਈਡਾਂ ਤੇ ਪਾ ਕੇ ਤੇ ਵਿਚਾਲੇ ਪਾ ਕੇ ਤੇ ਬੰਨ ਦੇ ਇੱਥੇ।
ਮਿੱਤਰੋ, ਤੁਸੀਂ ਸੋਚਦੇ ਹੋਗੇ ਜੁਗਾੜ ਕੀ ਕਰੀ ਜਾਂਦਾ, ਤੁਹਾਨੂੰ ਚਲਾ ਕੇ ਦਿਖਾਉਂਦੇ ਆ, ਵੇਖੀ ਜਾਇਓ ਤੁਸੀਂ ਕੀ ਜੁਗਾੜ ਕਰੀ ਜਾਂਦਾ, ਦੇਖਣਾ ਨਾ ਹਟਿਓ ਫੇਰ ਸਾਡਾ ਕੰਮ ਨਹੀਂ ਕਰਨਾ।
ਹਾਂ, ਦੇਖਣੋਂ ਨਾ ਹਟਿਓ, ਜੇ ਇੱਕ ਸਕਿੰਟ ਵੀ ਇੱਧਰ ਉੱਧਰ ਹੋ ਗਏ ਤਾਂ ਫੇਰ ਤੁਹਾਡੇ ਕਹਾਣੀ ਦਿਮਾਗ 'ਚ ਨਹੀਂ ਆਉਣੀ ਇਹ, ਤੇ ਤੁਹਾਨੂੰ ਲੋੜ ਪੈ ਸਕਦੀ ਆ ਬਾਅਦ 'ਚ ਤੁਸੀਂ ਭਾਲਦੇ ਫਿਰੋਂਗੇ, ਕੰਧਾਂ 'ਚ ਮਾਰਦੇ ਫਿਰੋਗੇ ਟੱਕਰਾਂ, ਫੇਰ ਤੁਹਾਨੂੰ ਇਹ ਜਿਹਾ ਕੁਛ ਨਹੀਂ ਮਿਲਣਾ ਦੇਖਣ ਨੂੰ।
ਨਾ ਮੰਨ ਰੱਸੀ ਨਾ ਬੱਲੀ।
ਆਹ ਸਪੈਸ਼ਲ ਆਇਆ ਬਾਈ ਆ ਬੰਨਣ ਵਾਸਤੇ ਪੱਲੜ। ਬਾਈ ਤੇਰਾ ਪਿੰਡ ਕਿਹੜਾ?
ਗੰਗਾ।
ਗੰਗਾ ਭੁਗਲਾ, ਗੰਗਾ ਪਿੰਡ ਤੋਂ ਆਇਆ।
ਇਹੀ ਜਾਣਦਾ ਜੁਗਾੜ, ਹੋਰ ਨਹੀਂ ਕੋਈ।
ਇਹ ਪੰਜਾਬ 'ਚ ਰਹਿੰਦਾ, ਉਹ ਪੁੱਛੋ ਕੋਲੇ ਪੰਜਾਬ 'ਚ ਰਹਿੰਦਾ,
ਪੰਜਾਬ ਚ ਰਹਿ
ਪੰਜਾਬ ਚ ਬਹੁਤ ਦੂਰੋਂ ਆਇਆ ਵੀ ਹੈ ਇਹ ਫਿਰ।
ਪੁੱਛੋ ਕੋਲੇ। ਸਪੈਸ਼ਲ ਸੱਦਿਆ ਬਾਈ ਨੂੰ।
ਅੱਛਾ,
ਬਾਈ ਡਰਾਈਵਰ ਹੈ ਨਾ?
ਇਹ ਕੇ ਐਸ ਵਾਲੇ ਭੇਜਦੇ ਆਪ। ਹਾਂ,
ਹਾਂ,
ਆਹ ਭੇਜਦੇ ਆ।
ਇਹ ਠੀਕ ਹੈ।
ਇਹ ਕੰਪਨੀ ਜੋ ਹੈ ਬਾਈ ਕਿ ਕੇ ਐਸ ਵਾਲਿਆਂ ਨੇ ਸਪੈਸ਼ਲ ਭੇਜਿਆ ਉਧਰੋਂ।
ਇੱਥੇ ਲਿਖਾਇਆ ਵੀ ਅੱਗੇ ਆ
ਲਿਖਾਇਆ ਕੀ ਐਸ?
ਲੈ ਫੇਰ ਤਾਂ ਸਾਰੇ ਮੋਹਰ ਵੀ ਪੱਕੀ, ਮਾਰਕਲ ਪੱਕਾ।
ਮਾੜਾ ਜਿਹਾ ਵਿਖਾ।
ਹਾਂਜੀ।
ਹਾਂ ਹਾਂ, ਉਹ ਗੱਲ ਪੱਕੀ ਹੈ, ਗੱਲ ਪੱਕੀ ਹੈ। ਲੈ
ਆਪਾਂ ਨੂੰ ਕਿੱਧਰ ਦਿਖਾਈ ਜਾਂਦੀ ਆ ਕਿੱਥੇ ਬੰਨ ਦੇ ਦੇ।
ਠੀਕ ਹੈ। ਅੱਛਾ, ਵੀਡੀਓ ਬਣੀ ਜਾਂਦੀ ਹੈ।
ਆ ਮੇਰਾ ਚੈਨਲ ਹੈ, ਮੈਂ ਮਾਲਕ ਹਾਂ ਇਹਦਾ। ਹੋਰ ਮੈਂ ਤਾਂ ਆਉਂਦਾ ਹੀ ਨਹੀਂ ਭੈਣ ਚੋ, ਉਹ ਚੈਨਲ ਮੇਰਾ ਹੁੰਦੇ ਲੋਕ ਰਹਿੰਦੇ ਆ, ਉਦਾਂ ਹੀ ਤਾਂ ਫੇਸਬੁੱਕ ਵਾਲੇ ਮੜਾ ਦਿੰਦੇ ਹੈਗੇ ਵੀ ਇਹ ਆਪ ਤਾਂ ਹਰ
ਇਹਦਾ ਐਵੇਂ ਇਹਦਾ ਐਵੇਂ ਇਹਦਾ
ਹਲੋ
ਗਾਇਬ ਰਹਿੰਦਾ ਹੈਗਾ।
ਯਾਰ, ਓਏ ਐ ਕਿ ਇਕੱਠਾ ਕਰੀ ਜਾਂਦੇ ਹੋ?
ਓਏ ਇਹਦੇ ਵਿੱਚ ਆਊਗਾ ਲੰਮਾ ਹੈ ਭੈਣ ਦੇ ਦੰਦ ਜੀ, ਇਹਦੇ
ਆਈ ਮੈਂ
ਅੱਛਾ, ਉਹ ਬੰਨੀ
ਰੱਸੀ ਨਾਲ ਬੰਨਣਾ।
ਆਈ ਜਿਹਦਾ ਗੰਢ, ਆਈ ਜਿਹਦਾ ਗੰਢ।
ਜਾਂਦੇ ਹੋ।
ਹਾਂ, ਇਹਦੇ ਬਸ ਟਾਈਟ ਕਰ।
ਆਲਾ ਮੁੜ ਕੇ ਲੈ ਲਈ ਫਿਰ, ਬੰਨ ਲਈ ਫਿਰ।
ਸਹੀ ਹੈ ਗੱਲ।
ਹੋਰ ਕਰ ਦੇ, ਹੋਰ ਪਾ ਦੇ ਗਾਂਹ ਨੂੰ, ਹੋਰ ਪਾ ਦੇ।
ਕਿੱਥੇ ਅੱਜ ਬੰਦਾ ਬਸ ਰਿਸ਼ਤਾ ਭਾਲਿਆ।
ਹਾਂ,
ਇੱਟ ਲਿਆ ਥੋੜਾ ਜਿਹਾ।
ਰਿਸ਼ਤਾ ਭਾਲਿਆ ਤਾਂ ਹੁਣ ਵੀ ਆ ਜੂਗਾ।
ਕਹਿੰਦਾ ਮਾਨਤਾਨ ਕਰ।
ਹਾਂ ਹਾਂ ਹਾਂ
ਬੜੀਆਂ ਸਟਾਂ ਉਹ ਵੀ ਵਧੀਆ ਬੰਦਾ, ਗੱਲਾਂ ਕੱਲ ਉਹਦੀਆਂ ਪਾਈਆਂ।
ਇੱਟ ਲਿਆ ਭੈਣ ਚੋ, ਉਹ ਵਿਚਾਲੇ ਨਾ ਸਿੱਟ ਸੜਕ ਦੇ ਯਾਰ।
ਹਾਂ, ਇਹਦੇ ਨਾਗਵਾਲ ਪਾ ਕੇ ਇਹਨੂੰ ਬੰਨ ਹੁਣ।
ਟਰਾਲੀ ਪਾ ਲੈਣੀ ਸੀ ਮਗਰ, ਮਗਰ ਖੁੱਲਾ ਰਹਿੰਦਾ ਬਸ, ਆਪੇ ਵਧੀਆ ਸਹੀ।
ਆ ਟਰਾਲੀ ਜਿਹੜਾ ਟਰਾਲੀ ਲਾਉਣੀ ਪੈਂਦੀ।
ਬੰਦ ਜਾਲੀ ਵਾਲੀ।
ਇੱਟ ਦਿਖਾ, ਇੱਟ ਦਿਖਾ, ਇੱਟ ਦਿਖਾ, ਇੱਟ ਦਿਖਾ, ਇੱਟ ਦਿਖਾ, ਜਿਹੜਾ ਹਥਿਆਰ ਵਿੱਚ ਪਾਇਆ ਇਹਨਾਂ ਨੇ। ਹਾਂ, ਇਹ ਕਿ ਤੂੰ ਵੀ ਨਾ ਪਾਸੇ ਇੱਧਰ ਦਾ ਸਿਰ ਚ ਆਈ ਜਾਵੇ,
ਸਹੀ ਹੈ ਗੱਲ।
ਇੱਧਰ ਖਾਲੀ ਰਹਿ ਗਿਆ।
ਇੱਕ ਇੱਥੇ ਤੰਗ ਚੁੱਕੀ ਦੀ ਇੱਟੀ ਆ।
ਹੋਰ ਲਿਆਵਾਂ ਇੱਕ ਫਿਰ? ਹੋਰ ਲਿਆਵਾਂ ਇੱਕ?
ਸੰਦੀਪ ਨੂੰ ਬਿਠਾ ਦੇਣੇ ਮਗਰ ਇੱਥੇ।
ਇਹ ਤਾਂ ਇੱਥੇ ਤੁਰਿਆ ਰਹੀ ਮਗਰ ਖੜਦਾ ਹੀ।
ਲੈ ਪਿੱਛੇ ਇੱਟ ਬੰਨ੍ਹਦੀ ਤੇ ਬਾਕੀ ਤੁਹਾਨੂੰ ਗਾਂਹ ਦਿਖਾਉਣਾ ਹੁਣ ਕਦੋਂ ਗੇਰ ਪਾਇਆ।
ਹੋਰ ਦੇ।
ਓਏ ਦੇ ਕਾਮਯਾਬ ਹੋਇਆ, ਮੈਨੂੰ ਲੱਗਦਾ ਨਹੀਂ ਹੋਇਆ ਕਾਮਯਾਬ। ਉਹ ਕੱਢੀ ਜਾਂਦਾ ਉਹ ਤੋਂ ਭੋਗਲੇ ਥੱਲੋਂ ਦੀ। ਫੇਲ ਹੋ ਗਿਆ ਕੰਮ, ਨਹੀਂ ਕਾਮਯਾਬ ਹੋਇਆ।
ਪੈ ਗਿਆ ਫਰਕ, ਪੈ ਗਿਆ ਫਰਕ।
ਉਹ ਮੂੰਹ ਤੇ ਕੱਢੀ ਜਾਂਦਾ ਉਹ ਭੋਗ ਪਲੇ ਕੋਲੋਂ।
ਬੋਤੀ ਹੈ ਨਾ, ਪੱਲੀ ਬੋਤੀ ਹੈ।
ਪੱਲੀ ਬੋਦੀ ਆ, ਪੱਲੀ ਪਾੜ ਜੂ ਮੈਨੂੰ ਲੱਗਦਾ।
ਨਹੀਂ ਪਾੜਦੀ।
ਪੱਲੀ ਇੱਟਾਂ ਨਹੀਂ ਬੰਨਣੀਆਂ ਅਸੀਂ, ਪੱਲੀ ਮ- ਮ- ਮਾੜਾ ਮੋਟਾ ਰੋਕਦੀ ਉਹਨੂੰ। ਹੁਣ ਪੱਲੀ ਦੇ ਦੱਬ ਵੱਧ ਪੈਂਦੀ ਹੈ ਤਾਂ।